ਵੈਦਗੀ ਦੇ ਜੀਵਨ ਦੇ ਵਿੱਚ ਤੁਸੀਂ ਕੋਈ ਹਾਸੋਹੀਣਾ ਮਰੀਜ਼ ਦੇਖਿਆ ਹੋਵੇ ਵੀ ਜਿਹੜਾ ਐਂ ਲੱਗਿਆ ਹੋਵੇ ਵੀ ਇੱਕ ਘਟਨਾ ਜਿਹੀ ਹੋਈ ਹੈਗੀ ਯਾਦ ਰਹਿਣੀ?
ਹਾਂ, ਬਸ ਐਂ ਯਾਦ ਆ ਜਾਂਦੀ ਆ। ਕਈ ਮਰੀਜ਼ ਐਂ ਜੇ ਆਉਂਦੇ ਆ ਵੀ ਬਸ ਵੈਦ ਜੀ ਮੈਂ ਤਾਂ ਅੱਜ ਦੀ ਰਾਤ ਕੱਟੂੰ, ਪਤਾ ਨਹੀਂ ਨਾ ਕੱਟੂੰ, ਆ ਕੇ ਸ਼ੁਰੂਆਤ ਹੀ ਇਹੋ ਜਿਹੀ ਕਰ ਦਿੰਦੇ ਆ ਉਹ, ਅਤੇ ਸਾਡੀ ਤਾਂ ਗੱਲ ਹੀ ਨਹੀਂ ਸੁਣਦੇ, ਕਹਿੰਦੇ ਮੈਂ ਤਾਂ ਮਰ ਗਿਆ ਜੀ, ਹਾਏ ਜੀ, ਬੂ ਜੀ। ਜਦੋਂ ਅਸੀਂ ਸੁਣਦੇ ਹਾਂ ਹਜੇ ਉਹਦੀ ਨਬਜ਼ ਵੀ ਨਹੀਂ ਦੇਖੀ ਹੁੰਦੀ, ਅਤੇ ਉਹਨਾਂ ਬੜੇ ਪਰੇਸ਼ਾਨੀ ਆਉਂਦੀ ਆ ਵੀ ਹੈਂ ਹਜੇ ਤਾਂ ਇਹ ਕੋਈ ਦਵਾਈ ਨਹੀਂ ਸ਼ੁਰੂ ਕੀਤੀ, ਅਤੇ ਉਹ ਕਹੀ ਜਾਂਦਾ ਮੈਂ ਤਾਂ ਅੱਜ ਦੀ ਰਾਤ ਹੀ ਕੱਟੂੰ ਜੀ ਬਸ, ਅਤੇ ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਹੁਣ ਵੈਦ ਨੇ ਕੋਈ ਮੰਤਰ ਤਾਂ ਮਾਰ ਨਹੀਂ ਦੇਣਾ ਹੁੰਦਾ ਵੀ ਬਚਾ ਲਈਏ ਇਹਨੂੰ, ਹੈ ਨਾ। ਅਤੇ ਉਹ ਜਿਵੇਂ ਜਿਵੇਂ ਦਵਾਈ ਖਾਂਦਾ, ਫਿਰ ਜਦੋਂ ਉਹ ਮਰੀਜ਼ ਠੀਕ ਹੋ ਜਾਂਦਾ, ਫਿਰ ਉਹ ਬੜਾ ਜਿਵੇਂ ਕੋਠੇ ਚੜ੍ਹ ਕੇ ਰੌਲਾ ਪਾਉਂਦੇ ਹੁੰਦੇ ਵੀ ਵੈਦ ਜੀ ਤੁਸੀਂ ਮੈਨੂੰ ਬਚਾ ਲਿਆ, ਮੈਂ ਤਾਂ ਇੱਕ ਦੋ ਦਿਨ ਹੀ ਕੱਢਦਾ ਨਹੀਂ, ਸ਼ੁਕਰ ਆ ਮੈਂ ਹੋਰ ਜ਼ਿੰਦਗੀ ਦੇਖ ਲਈ, ਹੋਰ ਦੁਨੀਆ ਦੇਖ ਲਈ। ਜਦੋਂ ਇਹੋ ਜਿਹੀਆਂ ਗੱਲਾਂ ਕਰਦਾ ਬੜਾ ਹਾਸਾ ਉਹ ਚੀਜ਼ ਦੇ ਉੱਤੇ ਆਉਂਦਾ ਵੀ ਕਮਾਲ ਆ ਵੀ ਬੰਦੇ ਦੀ ਜ਼ਿੰਦਗੀ ਅਤੇ ਮੌਤ ਦੇ ਵਿੱਚ ਕਿੰਨੀ ਕਸੂਤੀ ਫਸੀ ਵੀ ਆ, ਅਤੇ ਥੋੜ੍ਹੀ ਜਿਹੀ ਇਹਨੂੰ ਮੌਤ ਦਿਸਣ ਲੱਗ ਗਈ ਤਾਂ ਇਹਨੂੰ ਸਾਰੀ ਦੁਨੀਆ ਧੁੰਦਲੀ ਪੈ ਜਾਂਦੀ ਆ, ਅਤੇ ਇਹ ਸਾਰਾ ਕੁਛ ਭੁੱਲ ਕੇ ਸਿਰਫ ਐਂ ਕਹਿੰਦਾ ਮੈਨੂੰ ਬਚਾ ਲਓ।
ਵੈਦ ਜੀ ਇੱਕ ਗੱਲ।
ਕਈ ਬੰਦੇ ਇੰਨੇ ਸੁਖੀ ਹੁੰਦੇ ਆ, ਉਹ ਦੁਖੀ ਹੋ ਜਾਂਦੇ ਆ ਲੋਕਾਂ ਤੋਂ ਜਾਂ ਉਹਦੇ ਪਰਿਵਾਰ ਤੋਂ, ਉਹ ਕਹਿੰਦੇ ਅਸੀਂ ਮਰ ਜਾਈਏ। ਜਿਹੜੇ ਮਰਦੇ ਹੁੰਦੇ ਆ ਉਹ ਕਹਿੰਦੇ ਮੈਨੂੰ ਬਚਾ ਲਓ। ਇਹ ਦੁਨੀਆ ਦਾ ਜਿਵੇਂ ਤੱਕੜੀ ਦਾ ਪਲੜਾ, ਇੱਕ ਨੀਵਾਂ ਹੋ ਜਾਂਦਾ, ਇੱਕ ਉੱਚਾ ਹੋ ਜਾਂਦਾ, ਇੱਦਾਂ ਹੀ ਚੱਲੀ ਜਾਂਦੀ ਆ ਇਹ।
ਅੱਛਾ।
ਅਤੇ ਉਹ ਚੀਜ਼ਾਂ ਦੇ ਵਿੱਚ ਮਰੀਜ਼ਾਂ ਨੂੰ ਮਿਲ ਕੇ ਹੁਣ ਮੈਂ ਤਾਂ ਹੱਸ ਵੀ ਨਹੀਂ ਸਕਦਾ ਉਹਨਾਂ ਨੂੰ ਦੇਖ ਕੇ, ਪਰ ਅੰਦਰੋਂ ਪੇਟ ਹੱਸਦਾ ਹੁੰਦਾ ਵੀ ਯਾਰ ਕਮਾਲ ਹੋ ਗਈ ਵੀ ਹਜੇ ਤਾਂ ਆਪਾਂ ਹੈਂ। ਅਤੇ ਆਉਂਦੇ ਹੀ ਆਪਦੀ ਸਾਰੀ ਰਾਮ ਕਹਾਣੀ ਸੁਣਾਉਣ ਲੱਗ ਜਾਂਦੇ ਆ। ਅਤੇ ਕਈ ਇੰਨੇ ਹੁੰਦੇ ਆ ਵੀ ਆਪਦੇ ਪਰਿਵਾਰ ਨੂੰ ਗਾਲਾਂ ਕੱਢਣ, ਇਹ ਮੇਰਾ ਇਲਾਜ ਨਹੀਂ ਕਰਾਉਂਦੇ, ਐਂ ਨਹੀਂ ਕਰਦੇ, ਨਾਲੇ ਉਹ ਚੱਕੀ ਫਿਰਦੇ ਹੁੰਦੇ ਆ। ਇਸ ਤਰ੍ਹਾਂ ਦੀਆਂ ਗੱਲਾਂ ਕਹਾਣੀਆਂ ਜਦੋਂ ਮੂਹਰੇ ਆਉਂਦੀਆਂ ਵੈਦ ਦੇ, ਅਤੇ ਬਹੁਤ ਹੀ ਉਹ ਰੋਮਾਂਟਿਕ ਵੀ ਬਣ ਜਾਂਦੀਆਂ ਅਤੇ ਥੋੜ੍ਹੀਆਂ ਦੁੱਖਦਾਈ ਵੀ ਹੁੰਦੀਆਂ ਵੀ ਯਾਰ ਕਿੰਨਾ ਬੰਦਾ, ਹੈ ਨਾ।
ਹੂੰ ਹੂੰ। ਮਤਲਬ ਕਿ ਵੀ ਘਰਾਂ ਵਾਲੀ ਘਰ ਵਾਲੇ ਨੂੰ ਕਹਿਣ ਲੱਗ ਜਾਂਦੀ ਹੈ, ਘਰ ਵਾਲਾ ਘਰੀ ਵਾਲੇ ਸਾਰੇ ਉਹ ਖੋਲਣ ਹੀ ਲੱਗ ਜਾਂਦੇ ਹੈਗੇ ਉਹ ਭੇਤ।
ਹਾਂ ਹਾਂ, ਸਾਰੇ ਬੋਲਣ ਲੱਗ ਜਾਂਦੇ ਆ ਅਤੇ ਕੁਛ ਉਹਨੂੰ ਕਹਿਣ ਲੱਗ ਜਾਂਦੇ ਇਹ ਤਾਂ ਕੁੱਤਾ ਬੰਦਾ ਗਾ, ਇਹ ਤਾਂ ਪਰਹੇਜ਼ ਨਹੀਂ ਕਰਦਾ, ਇਹ ਤਾਂ ਆਹ ਵੀ ਖਾ ਗਿਆ, ਆਹ ਵੀ ਖਾ ਗਿਆ, ਇਹਨੇ ਬਿਮਾਰ ਹੀ ਹੋਣਾ। ਅਤੇ ਬਸ ਇੱਦਾਂ ਚੱਲੀ ਜਾਂਦਾ ਅਤੇ ਜ਼ਿੰਦਗੀ ਹੈ ਇਹ। ਦੇਖੋ ਜੀ, ਜ਼ਿੰਦਗੀ ਨਾਮਾ ਤੁਹਾਡਾ ਬਹੁਤ ਵਧੀਆ ਇਹ ਜਿਹੜਾ ਹੈਗਾ ਰੱਖਿਆ ਵਾ ਨਾ ਟਾਈਟਲ, ਬਹੁਤ ਸੋਹਣਾ।
ਤੇ ਹਾਂਜੀ, ਆਮ ਜ਼ਿੰਦਗੀ ਇਸੇ ਤਰ੍ਹਾਂ ਹੈ ਨਾ, ਮਤਲਬ ਕਿ ਕਿਤੇ ਕਿਤੇ ਇਹ ਲੱਗਦਾ ਹੁੰਦਾ 22 ਸਾਲਾਂ ਦੇ ਵਿੱਚ ਕਦੇ ਕਈ ਵਾਰ ਅਸੀਂ ਮਿਲੇ ਹਾਂ ਕਿੱਤੇ ਵਾਲੇ ਬੰਦਿਆਂ ਨੂੰ, ਉਹ ਕਹਿੰਦੇ ਆ ਕਿ ਵੀ ਅਸੀਂ ਹੋਰ ਕਿੱਤੇ ਵਿੱਚ ਹੋਣਾ ਚਾਹੁੰਦੇ ਸੀ। ਕਦੇ ਤੁਹਾਨੂੰ ਇੱਦਾਂ ਲੱਗਿਆ ਕਿ ਵੀ ਮੈਨੂੰ ਹੋਰ ਕਿੱਤੇ 'ਚ ਹੋਣਾ ਚਾਹੀਦਾ ਸੀ ਵੈਦਗਿਰੀ ਦੇ ਕਿੱਤੇ ਨੂੰ ਛੱਡ ਕੇ?
ਮੇਰੀ ਸ਼ੁਰੂ ਤੋਂ ਹੀ ਰੁਚੀ ਇਹੀ ਸੀ ਜੀ, ਅਤੇ ਕਈਆਂ ਨੇ ਮੇਰੇ ਦੋਸਤਾਂ ਨੇ ਕਿੱਤੇ ਬਦਲੇ ਵੀ ਆ, ਪਰ ਮੈਂ ਨਹੀਂ ਬਦਲਿਆ।
ਹੂੰ ਹੂੰ ਹੂੰ
ਨਾਲੇ ਮੈਂ ਸਟਾਰਟਿੰਗ ਦੇ ਵਿੱਚ 10 ਰੁਪਈਆਂ ਦੀ ਦਵਾਈ ਦਿੰਦਾ ਹੁੰਦਾ ਸੀ, ਅਤੇ ਕਈ ਮੈਨੂੰ ਐਂ ਵੀ ਕਹਿੰਦੇ ਸੀ ਇਹ ਤਾਂ ਦੁੱਕੀਆਂ ਤਿੱਕੀਆਂ ਵਾਲਾ ਬੰਦਾ ਯਾਰ, ਅਤੇ ਦੁੱਕੀਆਂ ਤਿੱਕੀਆਂ ਨਾਲ ਇਹਦਾ ਕਿਵੇਂ ਚੱਲੂਗਾ ਗੁਜ਼ਾਰਾ, ਕਿਵੇਂ ਚੱਲੂ।
ਹੂੰ
ਅੱਜ ਮਹਾਰਾਜ ਦਾ ਦਿੱਤਾ ਵਾ ਸਭ ਕੁਛ ਆ। ਸਬਰ ਅਤੇ ਸੰਤੋਖ ਰੱਖਿਆ, ਸਹੀ ਇਲਾਜ ਕੀਤਾ, ਕਰ ਵੀ ਰਹੇ ਹਾਂ ਹੁਣ, ਅਤੇ ਸਹੀ ਦਵਾਈ ਦਿੱਤੀ ਆ।
ਸਹੀ।
ਅਤੇ ਮਰੀਜ਼ ਜਦੋਂ ਆ ਕੇ ਕਹਿੰਦਾ ਵੀ ਮੈਂ ਠੀਕ ਹਾਂ, ਸਾਡੀ ਖੁਸ਼ੀ ਦੀ ਕੋਈ ਹੱਦ ਹੀ ਨਹੀਂ ਰਹਿੰਦੀ। ਉਹ ਤੋਂ ਵੱਡਾ ਕੋਈ ਪੈਸਾ ਹੀ ਹੈ ਨਹੀਂ, ਜਿੱਡੀ ਵੱਡੀ ਇਹ ਗੱਲ ਆ।
ਠੀਕ ਹੈ ਜੀ। ਠੀਕ ਹੈ ਜੀ। ਅਤੇ ਇਹ ਸੀਗਾ ਜ਼ਿੰਦਗੀਨਾਮਾ ਸਾਡਾ ਇੱਕ ਵੈਦ ਦੀ ਜ਼ਿੰਦਗੀ ਦੇ ਨਾਲ ਕਿੱਦਾਂ ਦੇ ਮਰੀਜ਼ ਆਉਂਦੇ ਹੈਗੇ ਅਤੇ ਕਿੱਦਾਂ ਦੀ ਜ਼ਿੰਦਗੀ ਇੱਕ ਵੈਦ ਦੀ ਹੁੰਦੀ ਆ, ਕਿੰਨੇ ਚਿਰਾਂ ਦੇ ਵਿੱਚ ਇੱਕ ਵੈਦ ਬਣਦਾ, ਕਿੰਨੇ ਗ੍ਰੰਥ ਇੱਕ ਵੈਦ ਨੇ ਪੜ੍ਹੇ ਹੁੰਦੇ ਆ ਅਤੇ ਮਿਨੀਮਮ ਪੜ੍ਹਾਈ ਕੀ ਹੁੰਦੀ ਆ, ਮੈਕਸੀਮਮ ਉਹਦੀ ਸਟੱਡੀ ਕਿੰਨੀ ਹੁੰਦੀ ਆ ਘੱਟੋ ਘੱਟ, ਇਹ ਵੀ ਜੋ ਵੈਦ ਜੀ ਨੇ ਦੱਸਿਆ ਅਤੇ ਬਹੁਤ ਚੰਗਾ ਲੱਗਿਆ ਵੈਦ ਜੀ ਤੁਸੀਂ ਸਾਨੂੰ।
ਇੱਕ ਤੁਸੀਂ ਹਾਸੋ ਹੀਣੇ ਦੀ ਗੱਲ ਕੀਤੀ ਆ, ਅਤੇ ਤੁਸੀਂ ਕੋਈ ਦੁੱਖ ਦੀ ਵੀ ਸੁਣੋ ਵੀ ਕੋਈ ਦੁੱਖਦਾਈ ਗੱਲ ਵੀ ਹੋਈ ਆ।
ਹਾਂਜੀ।
ਹਾਂ, ਦੋਨੇ ਚੱਲੋ ਨਾ।
ਦੱਸੋ ਜੀ, ਦੱਸੋ। ਹਾਂਜੀ।
ਦੁੱਖਦਾਈ ਗੱਲ ਤਾਂ ਇਹੀ ਹੁੰਦੀ ਆ, ਡਾਕਟਰ ਵੈਦ ਨਾਂ ਬਹੁਤ ਵੱਡਾ, ਬਹੁਤ ਅੱਛਾ ਨਾਂ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਹਰਲੇ ਲੋਕ ਜਦੋਂ ਸੁਣਦੇ ਆ ਵੀ ਹੈਂ ਡਾਕਟਰ ਆ, ਇਹ ਵੈਦ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਪਰ ਵੈਦ ਦਾ ਦੁੱਖਦਾਈ ਇਹ ਗੱਲ ਹੁੰਦਾ, ਉਹ ਕਿਤੇ ਸੁਖੀ ਬੰਦੇ ਨੂੰ ਮਿਲਿਆ ਹੀ ਨਹੀਂ ਹੁੰਦਾ। ਉਹਦੇ ਕੋਲੇ ਜਿੰਨੇ ਵੀ ਆਉਂਦੇ ਹੁੰਦੇ ਆ ਦੁਖੀ ਆਉਂਦੇ, ਸਾਰੇ ਮਰੀਜ਼ ਹੀ ਆਉਂਦੇ ਆ ਉਹਦੇ ਕੋਲੇ ਜਿੰਨੇ ਵੀ ਆਉਂਦੇ ਆ। ਕੋਈ ਸਾਹ ਦਾ ਆ ਗਿਆ, ਕੋਈ ਕਾਸੇ ਦਾ ਆ ਗਿਆ, ਉਹਦੇ ਮੂਹਰੇ ਹਾਏ ਬੂ ਹੀ ਹੁੰਦੀ ਰਹਿੰਦੀ ਆ। ਡਾਕਟਰ ਫਿਰ ਵੀ ਉਹ ਚੀਜ਼ ਦੁੱਖ ਦੇ ਵਿੱਚ ਸੰਤੁਸ਼ਟ ਰਹਿੰਦਾ ਵੀ ਯਾਰ ਇੰਨੀ।